ਅੱਛਾ, ਤੁਸੀਂ ਭਾਈ ਮੋਬਾਈਲਾਂ ਦੀ ਦੁਕਾਨ 'ਚ ਕੰਮ ਕਰਦੇ ਸੀ ਜਾਂ ਤੁਹਾਡੀ ਮੋਬਾਈਲਾਂ ਦੀ ਦੁਕਾਨ ਸੀ, ਤੁਹਾਡੀ ਮੋਬਾਈਲ ਦਸ ਉੱਥੇ ਪੰਜ ਚੋਰੀ ਹੋ ਜਾਣ, ਤੁਸੀਂ ਜਾਓ ਥਾਣੇਦਾਰ ਕੋਲੇ ਕੰਪਲੇਂਟ ਲਿਖਾਉਣ, ਉਹ ਕਵੇ ਬਾਈ ਜੀ ਜੇ ਅਸੀਂ ਮੋਬਾਈਲ ਲੱਭਣ ਲੱਗੇ ਤੁਹਾਡੇ ਮੋਬਾਈਲਾਂ ਜੋਗੀ ਰਹਿ ਜਾਂਗੇ, ਤੁਹਾਡੇ ਦਿਲ ਤੇ ਕੀ ਬੀਤੂਗੀ? ਮੇਰਾ ਉਸ MLA ਨੂੰ ਸਵਾਲ ਆ, ਤੁਹਾਡੇ ਦਿਲ ਤੇ ਕੀ ਬੀਤੂਗੀ? ਉਹ ਭਾਈ ਜਿਨ੍ਹਾਂ ਨੂੰ ਪੁੱਛ ਕੇ ਦੇਖੋ, ਜਿਨ੍ਹਾਂ ਦੀਆਂ ਟਰਾਲੀਆਂ ਸੀ, ਹੈ ਦੋ ਦੋ ਲੱਖ ਦੀਆਂ, ਤਿੰਨ ਤਿੰਨ ਲੱਖ ਦੀਆਂ। MLA ਸਾਹਿਬ ਸ਼ਾਇਦ ਤੁਹਾਨੂੰ ਪਤਾ ਨਹੀਂ ਹੋਣਾ, ਲੋਹਾ ਬਹੁਤ ਜ਼ਿਆਦਾ ਮਹਿੰਗਾ। ਹੁਣ ਭਾਈ ਤੁਸੀਂ ਅਮੀਰ ਹੋ ਗਏ ਹੈ, ਹੁਣ ਤੁਹਾਨੂੰ ਕਦਰ ਨਹੀਂ ਹੈਗੀ।
ਉਹ ਕਹਿੰਦਾ ਫਿਰ ਤਾਂ ਸਰਕਾਰ ਟਰਾਲੀਆਂ ਦੀਆਂ ਜਾਂਚਾਂ ਕਰਾਉਣ ਜੋਗੀ ਰਹਿ ਗਈ। ਉਹਨੂੰ ਲੱਗਦਾ ਪੰਜ ਚਾਰ ਲੱਖ ਦੀ ਟਰਾਲੀ, ਤਿੰਨ ਚਾਰ ਲੱਖ ਦੀ, ਉਹਨੂੰ ਕੋਈ ਗੱਲ ਹੀ ਨਹੀਂ ਲੱਗਦੀ ਹੁਣ।
ਨਾਲੇ ਉਹ ਗੱਲ ਕਹੀ ਵੀ ਕਿੱਥੇ ਵਿਧਾਨ ਸਭਾ ਦੇ ਮੂਹਰੇ ਖੜ ਕੇ, ਮਤਲਬ ਇੰਨਾ ਹੰਕਾਰ। ਉਹ ਯਾਰ ਇਹ ਕਾਹਦੇ ਹੰਕਾਰ ਨੇ? ਤੁਸੀਂ MLA ਬਣ ਗਏ, ਕੋਈ ਗੱਲ ਨਹੀਂ, ਤੁਹਾਨੂੰ ਪ੍ਰਮਾਤਮਾ ਨੇ ਬਣਾਇਆ, ਪ੍ਰਮਾਤਮਾ ਦੀ ਰਜ਼ਾ 'ਚ ਰਹੋ ਯਾਰ। ਇਹ ਕਾਹਦੇ ਹੰਕਾਰ ਨੇ? MLA ਬਣ ਗਏ, ਅਗਲੀ ਵਾਰ ਮੈਂ ਕਹਿਣਾ ਇਹ ਕੋਈ ਅਫਸਰ ਥੋੜੀ ਲੱਗੇ ਵੀ ਤੁਸੀਂ ਅਠਵੰਜਾ ਸਾਲ ਦੀ ਰਿਟਾਇਰ ਹੋਣਾ। ਇਹ ਤਾਂ ਬਾਈ ਜੀ ਪੰਜ ਸਾਲਾਂ ਨੂੰ ਕੀ, ਜਿਹੜਾ ਸਿਆਸੀ ਬੰਦਾ ਉਹਨਾਂ ਦਾ ਰੋਜ਼ ਲੋਕਾਂ 'ਚ ਜਾਣਾ।
ਹੁਣ ਟਰਾਲੀ ਚੋਰ ਦਾ ਟੈਗ ਲੈ ਕੇ ਕੀ ਤੁਹਾਨੂੰ ਲੱਗਦਾ ਪਿੰਡਾਂ ਦੇ ਵਿੱਚ ਜਾ ਸਕਣਗੇ ਦੁਬਾਰੇ?
ਗਗਨ, ਲੋਕਾਂ ਦਾ ਨਾ ਇਮਾਨਦਾਰੀ ਤੋਂ ਵਿਸ਼ਵਾਸ ਠਾਤਾ ਯਾਰ, ਹਨਾ। ਲੋਕਾਂ ਲੋਕਾਂ ਨੇ ਬੜੀ ਇਮਾਨਦਾਰੀ ਨਾਲ, ਅਸੀਂ ਵੀ ਅਸੀਂ ਨੌਕਰੀਆਂ ਛੱਡ ਛੱਡ ਲੱਗੇ ਹੋਏ ਸੀ। ਸੋ ਮੈਂ ਸਮਝਦਾ ਲੋਕਾਂ ਦਾ ਵਿਸ਼ਵਾਸ ਆ ਜਿਹੜਾ ਦੁਬਾਰੇ ਬਣਨਾ ਬਹੁਤ ਔਖਾ। ਬਾਈ ਜੀ ਗਗਨ, ਤੁਸੀਂ ਮੰਨੋਗੇ, ਹੈਰਾਨ ਹੋਵੋਗੇ, ਭਦੌੜ ਹਲਕੇ 'ਚ ਸਭ ਤੋਂ ਪੰਜਾਬ ਤੋਂ ਵੱਡਾ ਦੜਾ ਸੱਟਾ ਉਹੀ ਭਾਈ ਮੋਬਾਈਲਾਂ ਵਾਲਾ ਚਲਾ ਰਿਹਾ। ਪਤਾ ਨਹੀਂ ਕਿਹਦੀ ਸ਼ਹਿ ਆ, ਹੈ। ਮੈਨੂੰ ਐ ਦੱਸੋ, ਲੋਕ ਚੰਡੀਗੜ੍ਹੋਂ ਜੂਆ ਖੇਡਣ ਦਾ ਭਦੌੜ ਜਾਂਦੇ ਆ। ਹਾਂ, ਤਪੇ ਦੇ ਵਿੱਚ, ਭਦੌੜ ਹਲਕੇ ਦੀ ਗੱਲ ਕਰ ਰਿਹਾ ਮੈਂ, ਤਪੇ ਦੇ ਵਿੱਚ ਐਡਾ ਵੱਡਾ ਉਹ ਚੱਲ ਰਿਹਾ। ਤੇ ਤੁਸੀਂ ਦੇਖੋ ਵੀ ਯਾਰ ਇਹ ਕਿਸੇ MLA ਸ਼ਹਿ ਤੋਂ ਬਿਨਾਂ ਚੱਲ ਸਕਦਾ? ਸੋ ਮਤਲਬ ਕਿ ਇਹ ਚੀਜ਼ਾਂ ਹੋ ਰਹੀਆਂ ਨੇ, ਬਹੁਤ ਹਲਕਿਆਂ 'ਚ ਹੋ ਰਹੀਆਂ। ਇੱਥੇ ਪਹਿਲਾਂ ਦੱਸਦੇ ਸੀ, ਉਹ ਕਹਿੰਦੇ ਨਾਭੇ 'ਚ ਵੀ ਇਹੀ ਕੁਝ ਹੋ ਰਿਹਾ, ਭਾਦਸੋ ਪੁਲਿਸ ਥਾਣੇ ਦੇ ਨਾਲ ਹੀ ਕੁਝ ਚੱਲ ਰਿਹਾ। ਮਤਲਬ ਲੋਕਾਂ ਇਹੋ ਜਿਹੇ MLA ਨੇ ਜੀ ਲੋਕਾਂ ਦਾ ਇਮਾਨਦਾਰੀ ਤੋਂ ਵਿਸ਼ਵਾਸ ਹੀ ਉਠਾਤਾ, ਇਮਾਨਦਾਰੀ ਸ਼ਬਦ ਨੂੰ ਨਫ਼ਰਤ ਕਰਾਤੀ ਇਹਨਾਂ ਨੇ।
ਪਰ ਬਾਠ ਸਾਹਿਬ, ਇਹ ਤਾਂ ਜ਼ੀਰੋ ਟੋਲਰੈਂਸ ਦੇ ਨਾਲ ਆਏ ਸੀਗੇ ਨਾ।
ਇਹੀ ਤਾਂ ਗੱਲ ਆ ਜੀ, ਲੋਕਾਂ ਨੇ ਇੰਨੀ, ਮੈਂ ਉਹੀ ਕਹਿਣਾ, ਦੋ ਹਜ਼ਾਰ ਬਾਈ 'ਚ ਨਾ ਲੋਕਾਂ ਨੇ ਐ ਵੋਟ ਪਾਈ ਸੀ ਗਗਨ ਵੀ ਕਈਆਂ ਨੂੰ ਤਾਂ ਵੋਟਰਾਂ ਨੂੰ ਇਹ ਲੱਗਦਾ ਸੀ ਵੀ ਯਾਰ ਸਾਤੋਂ ਕਿਤੇ ਪਾਪ ਹੀ ਨਾ ਹੋ ਜਾਏ ਜੇ ਅਸੀਂ ਝਾੜੂ ਨੂੰ ਵੋਟ ਨਾ ਪਾਈ, ਵੀ ਐਤਕੀ ਤਾਂ ਪਾ ਦਈਏ। ਜੇ ਅਕਾਲੀ ਕਾਂਗਰਸੀਆਂ ਦੇ ਜਿਹੜੇ ਉਹਨਾਂ ਪਾਰਟੀਆਂ ਦੇ ਜਿਹੜੇ ਪਿੰਡਾਂ ਦੇ ਲੀਡਰ ਸੀ, ਕੋਈ ਸਰਪੰਚ ਸੀ, ਕੋਈ ਪੰਚ ਸੀ, ਕੋਈ ਐਮਸੀ ਸੀ, ਉਹ ਤਾਂ ਚਾਹੇ ਆਪਦੀਆਂ ਪਾਰਟੀਆਂ ਨੂੰ ਭੁਗਤੇ, ਪਰ ਉਹਨਾਂ ਦੇ ਪਰਿਵਾਰਾਂ ਨੇ ਵੋਟਾਂ ਆਮ ਆਦਮੀ ਪਾਰਟੀ ਨੂੰ ਪਾਈਆਂ ਸੀ। ਤੇ ਜਦੋਂ ਉਹਨਾਂ ਦਾ ਪਰਿਵਾਰ ਕਹਿੰਦਾ ਸੀ ਨਾ ਵੀ ਜੀ ਅਸੀਂ ਆਮ ਆਦਮੀ ਪਾਰਟੀ ਨੂੰ ਪਾਵਾਂਗੇ, ਉਹ ਕਹੇ ਉਹ ਵੀ ਕਿਤੇ ਨਾ ਕਿਤੇ ਅੰਦਰੋਂ ਜਿਹੜੇ ਅਕਾਲੀ ਕਾਂਗਰਸੀ ਸਰਪੰਚ ਸੀ ਜਾਂ ਕੋਈ ਐਮਸੀ ਸੀਗੇ, ਉਹ ਵੀ ਅੰਦਰੋਂ ਇਹ ਸੋਚਦੇ ਵੀ ਯਾਰ ਸਾਡੇ ਵਾਲਿਆਂ ਨੇ ਤਾਂ ਕੁਝ ਕੀਤਾ ਨਹੀਂ, ਚਲੋ ਯਾਰ ਪਰਿਵਾਰ ਤਾਂ ਪਾ ਦੂ, ਮੈਨੂੰ ਤਾਂ ਸਹੁੰ ਖਾਣ ਨੂੰ ਪਣੂ। ਐ ਵੋਟਾਂ ਪਈਆਂ ਸੀ ਤਾਂ ਬਾਈ ਜੀ ਚਾਲੀ ਚਾਲੀ ਹਜ਼ਾਰ, ਪੈਂਹਠ ਪੈਂਹਠ ਹਜ਼ਾਰ ਤੇ ਲੋਕ ਜਿੱਤੇ ਸੀ। ਜੇ ਕੋਈ ਭੁਲੇਖਾ ਪਾ ਲੇ ਵੀ ਮੈਨੂੰ ਵੋਟਾਂ ਪੈ ਗਈਆਂ।
ਤੁਸੀਂ ਮੋਬਾਈਲ ਵਾਲੇ ਦੀ ਗੱਲ ਕੀਤੀ, ਤੁਸੀਂ ਦੜੇ ਸੱਟੇ ਵਾਲੀ ਗੱਲ ਕੀਤੀ। ਹੁਣ ਉਹ ਭਾਈ ਸਾਹਿਬ ਆ ਜਿਹੜੇ ਕਹਿੰਦੇ ਮੈਂ ਮੋਬਾਈਲ ਦਾ ਦੁਕਾਨ ਚਲਾ ਕੇ ਪਰਿਵਾਰ ਪਾਲਦਾ ਰਿਹਾ, ਉਹਨਾਂ ਨੂੰ ਪਿਛਲੇ ਦਿਨੀ ਸਵਾਲ ਹੋਇਆ ਕਿ ਭਾਈ ਕਿਸਾਨਾਂ ਦੀਆਂ ਟਰਾਲੀਆਂ ਚੋਰੀ ਹੋ ਜਾਂਚ, ਉਹ ਕਹਿੰਦਾ ਫਿਰ ਤਾਂ ਸਰਕਾਰ ਟਰਾਲੀਆਂ ਦੀਆਂ ਜਾਂਚਾਂ ਕਰਾਉਣ ਜੋਗੀ ਰਹਿ ਗਈ। ਉਹਨੂੰ ਲੱਗਦਾ ਪੰਜ ਚਾਰ ਲੱਖ ਦੀ ਟਰਾਲੀ, ਤਿੰਨ ਚਾਰ ਲੱਖ ਦੀ, ਉਹਨੂੰ ਕੋਈ ਗੱਲ ਹੀ ਨਹੀਂ ਲੱਗਦੀ ਹੁਣ।
ਇਹੀ ਤਾਂ ਜੀ ਮੈਂ ਇਹੀ ਤਾਂ ਗੱਲ ਆ। ਨਾਲੇ ਉਹ ਗੱਲ ਕਹੀ ਵੀ ਕਿੱਥੇ ਵਿਧਾਨ ਸਭਾ ਦੇ ਮੂਹਰੇ ਖੜ ਕੇ ਵੀ ਯਾਰ ਫਿਰ ਤਾਂ ਸਰਕਾਰ, ਮਤਲਬ ਇੰਨਾ ਹੰਕਾਰ। ਉਹ ਯਾਰ ਇਹ ਕਾਹਦੇ ਹੰਕਾਰ ਨੇ? ਤੁਸੀਂ MLA ਬਣ ਗਏ, ਕੋਈ ਗੱਲ ਨਹੀਂ, ਤੁਹਾਨੂੰ ਪ੍ਰਮਾਤਮਾ ਨੇ ਬਣਾਇਆ, ਪ੍ਰਮਾਤਮਾ ਦੀ ਰਜ਼ਾ 'ਚ ਰਹੋ ਯਾਰ। ਇਹ ਕਾਹਦੇ ਹੰਕਾਰ ਨੇ? MLA ਬਣ ਗਏ, ਅਗਲੀ ਵਾਰ ਮੈਂ ਕਹਿਣਾ ਇਹ ਕੋਈ ਅਫਸਰ ਥੋੜੀ ਲੱਗੇ ਵੀ ਤੁਸੀਂ ਅਠਵੰਜਾ ਸਾਲ ਦੀ ਰਿਟਾਇਰ ਹੋਣਾ।
ਇਹ ਤਾਂ ਬਾਈ ਜੀ ਪੰਜ ਸਾਲਾਂ ਨੂੰ ਕੀ, ਜਿਹੜਾ ਸਿਆਸੀ ਬੰਦਾ ਉਹਨਾਂ ਦਾ ਰੋਜ਼ ਲੋਕਾਂ 'ਚ ਜਾਣਾ, ਤੇ ਲੋਕਾਂ ਨੂੰ ਇਹ ਕਹਿ ਰਿਹਾ ਬਾਈ ਜੀ ਟਰਾਲੀ ਕਹਿੰਦੇ ਟਰਾਲੀਆਂ ਜੋਗੀ ਰਹਿ ਜੂ। ਅੱਛਾ, ਤੁਸੀਂ ਭਾਈ ਮੋਬਾਈਲਾਂ ਦੀ ਦੁਕਾਨ 'ਚ ਕੰਮ ਕਰਦੇ ਸੀ ਜਾਂ ਤੁਹਾਡੀ ਮੋਬਾਈਲਾਂ ਦੀ ਦੁਕਾਨ ਸੀ, ਤੁਹਾਡੀ ਮੋਬਾਈਲ ਦਸ ਉੱਥੇ ਪੰਜ ਚੋਰੀ ਹੋ ਜਾਣ, ਤੁਸੀਂ ਜਾਓ ਥਾਣੇਦਾਰ ਕੋਲੇ ਕੰਪਲੇਂਟ ਲਿਖਾਉਣ, ਉਹ ਕਵੇ ਬਾਈ ਜੀ ਜੇ ਅਸੀਂ ਮੋਬਾਈਲ ਲੱਭਣ ਲੱਗੇ ਤੁਹਾਡੇ ਮੋਬਾਈਲਾਂ ਜੋਗੀ ਰਹਿ ਜਾਂਗੇ, ਤੁਹਾਡੇ ਦਿਲ ਤੇ ਕੀ ਬੀਤੂਗੀ? ਮੇਰਾ ਉਸ MLA ਨੂੰ ਸਵਾਲ ਆ, ਤੁਹਾਡੇ ਦਿਲ ਤੇ ਕੀ ਬੀਤੂਗੀ? ਉਹ ਭਾਈ ਜਿਨ੍ਹਾਂ ਨੂੰ ਪੁੱਛ ਕੇ ਦੇਖੋ, ਜਿਨ੍ਹਾਂ ਦੀਆਂ ਟਰਾਲੀਆਂ ਸੀ, ਹੈਂ, ਦੋ ਦੋ ਲੱਖ ਦੀਆਂ, ਤਿੰਨ ਤਿੰਨ ਲੱਖ ਦੀਆਂ, ਕਿਵੇਂ ਉਹਨਾਂ ਨੇ, ਲੋਹਾ ਬਹੁਤ ਜ਼ਿਆਦਾ ਮਹਿੰਗਾ MLA ਸਾਹਿਬ, ਸ਼ਾਇਦ ਤੁਹਾਨੂੰ ਪਤਾ ਨਹੀਂ ਹੋਣਾ, ਲੋਹਾ ਬਹੁਤ ਜ਼ਿਆਦਾ ਮਹਿੰਗਾ। ਹੁਣ ਭਾਈ ਤੁਸੀਂ ਅਮੀਰ ਹੋ ਗਏ, ਹੈਂ, ਹੁਣ ਤੁਹਾਨੂੰ ਕਦਰ ਨਹੀਂ ਹੈਗੀ, ਠੀਕ ਆ ਨਾ? ਪਰ ਇਹ ਬਹੁਤ ਅਨਫੋਰਚੂਨੇਟ ਆ ਤੇ ਬੇਹੱਦ ਮੰਦਭਾਗਾ ਜਿਹੜੇ MLA ਇਹੋ ਜਿਹੀਆਂ ਗੱਲਾਂ ਕਰ ਰਹੇ ਨੇ।
ਤੁਹਾਨੂੰ ਲੱਗਦਾ ਬਾਠ ਕਿ ਜਿਸ ਤਰ੍ਹਾਂ ਹੁਣ ਤੁਸੀਂ ਆਪਾਂ ਉਸ MLA ਦੀ ਗੱਲ ਕੀਤੀ ਹੈ ਜਿਹਨੇ ਟਰਾਲੀਆਂ ਕਿਸਾਨਾਂ ਦੀਆਂ ਬਾਰੇ ਟਿੱਪਣੀ ਕੀਤੀ ਆ ਕਿ ਅਸੀਂ ਜਾਂਚ ਕਰਾਉਂਦੇ ਰਹਿ ਜਾਂਗੇ ਟਰਾਲੀਆਂ ਦੀ, ਤੇ ਹੁਣ ਟਰਾਲੀ ਚੋਰ ਦਾ ਟੈਗ ਲੈ ਕੇ ਕੀ ਤੁਹਾਨੂੰ ਲੱਗਦਾ ਪਿੰਡਾਂ ਦੇ ਵਿੱਚ ਜਾ ਸਕਣਗੇ ਦੁਬਾਰੇ?
ਹੁਣ ਤਾਂ ਜੀ ਬਹੁਤ ਔਖਾ। ਪਹਿਲਾਂ ਤਾਂ ਦੇਖੋ ਲੋਕ, ਕਿਉਂਕਿ ਲੋਕ, ਮੈਂ ਤੁਹਾਨੂੰ ਇਹੀ ਕਹਿਣਾ ਗਗਨ, ਲੋਕਾਂ ਦਾ ਨਾ ਇਮਾਨਦਾਰੀ ਤੋਂ ਵਿਸ਼ਵਾਸ ਠਾਤਾ ਯਾਰ, ਹਨਾ? ਲੋਕਾਂ ਲੋਕਾਂ ਨੇ ਬੜੀ ਇਮਾਨਦਾਰੀ ਨਾਲ, ਅਸੀਂ ਵੀ ਅਸੀਂ ਨੌਕਰੀਆਂ ਛੱਡ ਛੱਡ ਲੱਗੇ ਹੋਏ ਸੀ, ਅਸੀਂ ਤਾਂ ਭਗਤ ਸੀ ਇਹਨਾਂ ਦੇ ਸੱਚੇ, ਹੈਂ। ਮਤਲਬ ਮੇਰਾ ਗੁੱਸਾ ਇਸ ਕਰਕੇ ਨਹੀਂ ਸੀ ਵੀ gurdeep bath ਕੱਟਤਾ ਯਾਰ, ਉੱਥੇ ਮਾਸਟਰ ਪ੍ਰੇਮ ਨੂੰ ਟਿਕਟ ਦੇ ਦਿੰਦੇ, ਉੱਥੇ ਸੰਜੀਵ ਸ਼ਰਮੇ ਨੂੰ ਟਿਕਟ ਦੇ ਦਿੰਦੇ, ਉੱਥੇ ਹੋਰ ਬਹੁਤ ਸੀਗੇ ਸਾਡੇ ਬਹੁਤ ਵਰਕਰ ਸੀ, ਮਾਸਟਰ ਭੋਲਾ ਸਿੰਘ ਸੀ, ਹੁਣ ਵੀ ਨੇ, ਮਤਲਬ ਪਤਾ ਹੀ ਨਹੀਂ ਕਿੰਨੇ ਨੇ। ਮੈਂ ਮੈਂ ਕੱਲੇ ਕੱਲੇ ਦਾ ਨਾਂ ਲੈਣ ਲੱਗ ਜਾਂ, ਘੱਟੋ ਘੱਟ ਪੱਚੀ ਜਾਂ ਆਗੂ ਹੋਣਗੇ ਬਰਨਾਲੇ 'ਚ। ਆ ਬਾਈ ਜੋਧੇ ਹੋਰੀ ਖੜੇ ਆ, ਮਤਲਬ ਕਿ ਪੱਚੀ ਆਗੂ ਹੋਣਗੇ, ਕਿਸੇ ਨੂੰ ਵੀ ਦੇ ਦਿੰਦੇ ਯਾਰ, ਇਮਾਨਦਾਰ ਬੰਦੇ ਨੂੰ ਤਾਂ ਦਿੰਦੇ। ਉਹ ਭਾਈ ਤੁਸੀਂ ਘਰੇ ਦੇਣ ਲੱਗੇ, ਇਹਦਾ ਮਤਲਬ ਤੁਸੀਂ ਇਹ ਇਹਨਾਂ ਨੂੰ ਗਿਰਵੀ ਰੱਖਤੇ ਹਲਕੇ। ਸੋ ਦੇਖੋ ਇਹ ਚੀਜ਼ਾਂ ਜਦੋਂ ਹੋਈਆਂ ਨੇ ਨਾ, ਇਹ ਸਾਰੇ ਕਿਤੇ ਹੋ ਰਹੀਆਂ ਨੇ। ਸੋ ਮੈਂ ਸਮਝਦਾ ਲੋਕਾਂ ਦਾ ਵਿਸ਼ਵਾਸ ਆ ਜਿਹੜਾ ਦੁਬਾਰੇ ਬਣਨਾ ਬਹੁਤ ਔਖਾ। ਬਾਕੀ ਹੁਣ ਤਾਂ ਵਰਕਰਾਂ ਦਾ ਵਿਸ਼ਵਾਸ ਅੱਜ ਤੁਸੀਂ ਦੇਖ ਲਿਆ, ਮੈਨੂੰ ਲੱਗਦਾ ਹੁਣ ਅਗਲਾ ਪ੍ਰੋਗਰਾਮ ਜਲੰਧਰ ਰੱਖ ਲਿਆ ਇਹਨਾਂ ਨੇ, ਫੇਰ ਕਹਿੰਦੇ ਲੁਧਿਆਣੇ ਆਉਣਾ। ਹੁਣ ਮੈਨੂੰ ਲੱਗਦਾ ਵੀ ਰੋਜ਼ ਇਹ ਲਹਿਰ ਆ ਜਿਹੜੀ ਵੱਧਦੀ ਜਾਣੀ ਆ। ਸੋ ਮਤਲਬ ਕਿ ਇਹਨੂੰ ਰੋਕਿਆ ਤਾਂ ਅਛਾਈ ਨਾਲ ਜਾ ਸਕਦਾ ਤੇ ਦਿਲੋਂ ਆ ਨਾ ਜਿਹੜੀ, ਜੇ ਮੈਂ ਨਹੀਂ ਕਹਿੰਦਾ ਮੈਂ ਪੋਜ਼ਿਟਿਵ ਬੰਦਾ ਤੇ ਮੈਂ ਪੋਜ਼ਿਟਿਵ ਗੱਲ ਕਰੂੰਗਾ, ਮੈਂ ਇਹ ਚੀਜ਼ਾਂ ਨੂੰ ਠੱਲ ਤਾਂ ਪਾਈ ਸਕਦੀ ਜੇ ਤੁਹਾਡਾ ਦਿਲ ਸੱਚਾ, ਤੁਸੀਂ ਦਿਲੋਂ ਸੱਚੇ ਹੋ ਕੇ ਵੀ ਹਾਂ ਭਾਈ ਮੈਂ ਲੋਕਾਂ ਦਾ ਭਲਾ ਕਰਨਾ, ਜੇ ਤੁਹਾਡੇ ਦਿਲ 'ਚ ਪਾਪ ਆ, ਇਹਨੂੰ ਠੱਲ ਤਾਂ ਛੱਡੋ, ਇਹਨੂੰ ਰੋਕਿਆ ਵੀ ਨਹੀਂ ਜਾ ਸਕਦਾ।
ਪਰ ਇਹਦਾ ਫਿਰ ਮਤਲਬ ਇਹ ਤਾਂ ਨਹੀਂ ਜੇ ਤੁਸੀਂ ਕਹਿ ਰਹੇ ਹੋ ਵੀ ਅਛਾਈ ਨਾਲ ਜਾਂ ਦਿਲ ਚੰਗਾ ਕਰਕੇ, ਜੇ ਦਿਲ ਚੰਗਾ ਕਰਕੇ ਉਹ ਜਿਹੜੇ ਚਾਰ ਬੰਦੇ ਮੂਹਰੇ ਲੱਗਿਆ ਧਰਨਿਆਂ 'ਚ ਉਹਨਾਂ ਨੂੰ ਅਹੁਦੇਦਾਰੀਆਂ ਦੇ ਦੇਣਗੇ ਤੇ ਦੂਜਿਆਂ ਨੂੰ ਫਿਰ ਦੁਬਾਰੇ ਮਗਰ ਲਾ ਲੈਣਗੇ, ਉਹ ਇਹ ਤਾਂ ਨਹੀਂ ਉਹਦੇ ਲੈ ਕੇ ਚੁੱਪ ਕਰ ਜਾਣਗੇ?
ਨਹੀਂ ਨਹੀਂ, ਉਹਦੇ ਉਹਦੇ ਦੇ ਕੇ ਵੀ ਫਿਰ ਇਹਨਾਂ ਦੇ ਉਲਟ ਹੋ ਜਾਣਗੇ ਜੀ ਲੋਕ। ਜੇ ਮੈਂ ਤੁਹਾਨੂੰ ਦੱਸਦਾ, ਹੁਣ ਮੈਂ ਸੀ, ਮੈਨੂੰ ਵੀ ਪੰਜਾਬ ਦੀ ਚੇਅਰਮੈਨੀ ਤੱਕ ਦਿੰਦੇ ਸੀ, ਹਨਾ, ਮੈਨੂੰ ਪੰਜਾਬ ਦੀ
ਕਿ ਜਿਵੇਂ ਤੁਸੀਂ ਖੜੇ ਹੋ ਇਹ ਖੜਨਗੇ ਉਵੇਂ।
ਮੈਂ ਉਹੀ ਕਹਿਣਾ ਵੀ ਵੱਡੇ ਪੈਸੇ ਵੀ ਆਫਰ ਕਰਦੇ ਸੀ, ਪਰ ਜੇ ਮੈਂ ਹੋ ਜਾਂਦਾ ਮੇਰੇ ਲੋਕਾਂ ਨੇ ਮੈਨੂੰ ਲੋਕਾਂ ਨੇ ਮੈਨੂੰ ਲੋਕਾਂ ਨੇ ਜੇ ਮੇਰੇ 'ਚ ਕੋਈ ਦੇਖਿਆ ਤਾਂ ਹੀ ਲੋਕ ਐਂ ਇਹ ਨੇ। ਸੋ ਇਹ ਜੇ ਸੰਘਰਸ਼ ਦੇ ਰਾਹ ਤੇ ਤੁਰਨਗੇ, ਸਹੀ ਤੁਰਨਗੇ, ਜੇ ਸ਼ਰਤਾਂ ਮਨਵਾਉਣਗੇ ਵੀ ਹਾਂ ਭਾਈ ਆਹ ਕਰੋ, ਆਹ ਹਲਕੇ 'ਚ ਜਿਹੜਾ ਆਹ ਕਰਪਸ਼ਨ ਹੋ ਰਹੀ ਹੈ ਨਾ, ਸਾਰਿਆਂ ਨੂੰ ਅੰਦਰ ਦਿਓ, ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ।
ਠੀਕ ਹੈ ਨਾ? ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਵੀ ਜੇ ਕੋਈ ਕਰਪਸ਼ਨ ਕਰਦਾ, ਚਾਹੇ ਕੋਈ ਅਫਸਰ ਆ, ਚਾਹੇ ਕੋਈ ਲੀਡਰ ਆ, ਇਹਨਾਂ ਤੇ ਕਾਰਵਾਈ ਬਣਦੀ ਕਾਰਵਾਈ ਕਰੋ ਸੱਚੇ ਦਿਲ ਨਾਲ। ਮੈਂ ਉਹ ਗੱਲ ਕਰ ਰਿਹਾ ਵੀ ਸਰਕਾਰ ਜੇ ਸੱਚੇ ਦਿਲ ਨਾਲ ਉਹ ਕਰੂਗੀ ਨਾ, ਫੇਰ ਹੋ ਸਕਦਾ ਸਰਕਾਰ ਬਾਰੇ ਲੋਕ ਸੋਚ ਲੈਣ, ਅਦਰਵਾਈਜ਼ ਅੱਜ ਕੋਈ ਉਮੀਦ ਆ ਜਿਹੜੀ ਲੱਗਦੀ ਨਹੀਂ।
ਪਰ ਬਾਠ ਭਾਈ, ਜਿਸ ਤਰੀਕੇ ਉਹ ਆ ਰਹੇ ਆ, ਜਿਹੜੀ ਰਾਹ ਉਹਨਾਂ ਨੇ ਫੜੀ ਹੋਈ ਆ, ਪੰਜਾਬ ਦੀਆਂ ਸਭ ਤੋਂ ਦੋ ਅਹਿਮ ਚੇਅਰਮੈਨੀਆਂ ਪਿਛਲੇ ਦਿਨੀ ਉਹ ਦਿੱਲੀ ਵਾਲਿਆਂ ਨੂੰ, ਸੰਜੀਵ ਅਰੋੜਾ ਨੂੰ ਵਿਧਾਨ ਸਭਾ ਲੜਾਉਣੀ, ਸਿੱਧਾ ਸਿੱਧਾ ਮਤਲਬ ਆ ਕਿ ਕਿਸੇ ਦਿੱਲੀ ਵਾਲੇ ਨੂੰ ਰਾਜ ਸਭਾ ਦੀ ਸੀਟ ਦੇਣੀ, ਜਿਹਦੀ ਚਰਚਾ ਪਹਿਲਾਂ ਸਿਸੋਦੀਆ ਜੀ ਦੀ ਸੀ ਤੇ ਹੁਣ ਸਿਸੋਦੀਆ ਤੋਂ ਬਾਅਦ kejriwal ਦੀ ਚਰਚਾ ਹੋਣ ਲੱਗੀ। ਤੁਹਾਨੂੰ ਲੱਗਦਾ kejriwal ਜਦੋਂ ਇੱਥੋਂ ਪੰਜਾਬ ਦੇ ਵਿੱਚੋਂ ਰਾਜ ਸਭਾ ਮੈਂਬਰ ਬਣ ਗਏ ਜੇ, ਤੇ ਉਹ ਤਾਂ ਅਫੀਸ਼ੀਅਲੀ ਇੱਕ ਇੱਥੇ ਆ ਕੇ, ਹਜੇ ਤਾਂ ਨਾਨ ਅਫੀਸ਼ੀਅਲ ਨੇ, ਹਜੇ ਤਾਂ ਲੱਗਦੇ ਪੰਜਾਬ ਦੇ ਕੁਝ ਨਹੀਂ, ਉਹ ਫਿਰ ਵੀ ਕਿਸ ਹੱਦ ਤੱਕ ਮਨਮਾਨੀਆਂ ਕਰ ਰਹੇ ਨੇ। ਤੁਹਾਨੂੰ ਲੱਗਦਾ ਫਿਰ ਮਾੜੀ ਮੋਟੀ ਜਿਹੜੀ ਹੁਣ ਸੁਣੀ ਜਾਂਦੀ ਉਹ ਵੀ ਸੁਣੀ ਜਾਊ ਜੇ kejriwal ਆ ਕੇ ਇੱਥੇ ਦਫ਼ਤਰ ਪਾ ਕੇ ਬਹਿ ਗਏ?
ਚਾਂਸਸ ਤਾਂ ਬਹੁਤ ਘੱਟ ਲੱਗਦੇ ਆ, ਮੱਧਮ ਲੱਗਦੇ ਆ, ਚਾਂਸਸ ਤਾਂ ਨਾ ਵਰਗੇ ਆ। ਪਰ ਚਲੋ ਵਰਕਰਾਂ ਨੂੰ ਉਮੀਦ ਆ, ਤਾਂ ਹੀ ਉਹਨਾਂ ਨੇ ਧਰਨਾ ਲਾਇਆ, ਇਹਨਾਂ ਤੋਂ ਉਮੀਦ ਆ। ਚਲੋ ਮੈਂ ਤਾਂ ਚਾਹਣਾ ਵੀ ਇਹਨਾਂ ਦੀ ਉਮੀਦ ਤੇ ਉਹ ਖਰੇ ਉਤਰਨ, ਪਰ ਜੇ ਨਹੀਂ ਉਤਰਨਗੇ ਫਿਰ ਕੋਈ ਗੱਲ ਨਹੀਂ, ਫਿਰ ਸੰਘਰਸ਼ ਦਾ ਰਾਹ ਪਹਿਲਾਂ ਵੱਡੇ ਵੱਡੇ ਧੜਾਰਾਂ ਨਾਲ ਸੰਘਰਸ਼ ਲੜਿਆ, ਹੁਣ ਭਾਈ ਝਾੜੂ ਵਾਲਿਆਂ ਨਾਲ ਵੀ ਸੰਘਰਸ਼ ਲੜ ਲੈਣਗੇ ਵਰਕਰ। ਬਾਈ ਜੀ ਗਗਨ, ਤੁਸੀਂ ਮੰਨੋਗੇ ਹੈਰਾਨ ਹੋਵੋਗੇ, ਭਦੌੜ ਹਲਕੇ 'ਚ ਸਭ ਤੋਂ ਪੰਜਾਬ ਤੋਂ ਵੱਡਾ ਦੜਾ ਸੱਟਾ ਉਹੀ ਭਾਈ ਮੋਬਾਈਲਾਂ ਵਾਲਾ ਚਲਾ ਰਿਹਾ। ਪਤਾ ਨਹੀਂ ਕਿਹਦੀ ਸ਼ਹਿ ਆ, ਹੈ? ਮੈਨੂੰ ਐ ਦੱਸੋ, ਲੋਕ ਚੰਡੀਗੜ੍ਹੋਂ ਜੂਆ ਖੇਡਣ ਦਾ ਭਦੌੜ ਜਾਂਦੇ ਆ। ਹਾਂ, ਤਪੇ ਦੇ ਵਿੱਚ, ਭਦੌੜ ਹਲਕੇ ਦੀ ਗੱਲ ਕਰ ਰਿਹਾ ਮੈਂ, ਤਪੇ ਦੇ ਵਿੱਚ ਐਡਾ ਵੱਡਾ ਉਹ ਚੱਲ ਰਿਹਾ। ਤੇ ਤੁਸੀਂ ਦੇਖੋ ਵੀ ਯਾਰ ਇਹ ਕਿਸੇ MLA ਸ਼ਹਿ ਤੋਂ ਬਿਨਾਂ ਚੱਲ ਸਕਦਾ? ਸੋ ਮਤਲਬ ਕਿ ਇਹ ਚੀਜ਼ਾਂ ਹੋ ਰਹੀਆਂ ਨੇ, ਬਹੁਤ ਹਲਕਿਆਂ 'ਚ ਹੋ ਰਹੀਆਂ। ਇੱਥੇ ਪਹਿਲਾਂ ਦੱਸਦੇ ਸੀ, ਉਹ ਕਹਿੰਦੇ ਨਾਭੇ 'ਚ ਵੀ ਇਹੀ ਕੁਝ ਹੋ ਰਿਹਾ, ਭਾਦਸੋ ਪੁਲਿਸ ਥਾਣੇ ਦੇ ਨਾਲ ਹੀ ਕੁਝ ਚੱਲ ਰਿਹਾ। ਮਤਲਬ ਲੋਕਾਂ ਇਹੋ ਜਿਹੇ MLA ਨੇ ਜੀ ਲੋਕਾਂ ਦਾ ਇਮਾਨਦਾਰੀ ਤੋਂ ਵਿਸ਼ਵਾਸ ਹੀ ਉਠਾਤਾ, ਇਮਾਨਦਾਰੀ ਸ਼ਬਦ ਨੂੰ ਨਫ਼ਰਤ ਕਰਾਤੀ ਇਹਨਾਂ ਨੇ।
ਪਰ ਬਾਠ ਸਾਹਿਬ, ਇਹ ਤਾਂ ਜ਼ੀਰੋ ਟੋਲਰੈਂਸ ਦੇ ਨਾਲ ਆਏ ਸੀਗੇ ਨਾ।
ਇਹੀ ਤਾਂ ਗੱਲ ਆ ਜੀ, ਲੋਕਾਂ ਨੇ ਇੰਨੀ, ਮੈਂ ਉਹੀ ਕਹਿਣਾ, ਦੋ ਹਜ਼ਾਰ ਬਾਈ ਚ ਨਾ ਲੋਕਾਂ ਨੇ ਐ ਵੋਟ ਪਾਈ ਸੀ ਗਗਨ ਵੀ ਕਈਆਂ ਨੂੰ ਤਾਂ ਵੋਟਰਾਂ ਨੂੰ ਇਹ ਲੱਗਦਾ ਸੀ ਵੀ ਯਾਰ ਸਾਤੋਂ ਕਿਤੇ ਪਾਪ ਹੀ ਨਾ ਹੋ ਜਾਏ ਜੇ ਅਸੀਂ ਝਾੜੂ ਨੂੰ ਵੋਟ ਨਾ ਪਾਈ, ਵੀ ਐਤਕੀ ਤਾਂ ਪਾ ਦਈਏ। ਜੇ ਅਕਾਲੀ ਕਾਂਗਰਸੀਆਂ ਦੇ ਜਿਹੜੇ ਉਹਨਾਂ ਪਾਰਟੀਆਂ ਦੇ ਜਿਹੜੇ ਪਿੰਡਾਂ ਦੇ ਲੀਡਰ ਸੀ, ਕੋਈ ਸਰਪੰਚ ਸੀ, ਕੋਈ ਪੰਚ ਸੀ, ਕੋਈ ਐਮਸੀ ਸੀ, ਉਹ ਤਾਂ ਚਾਹੇ ਆਪਦੀਆਂ ਪਾਰਟੀਆਂ ਨੂੰ ਭੁਗਤੇ, ਪਰ ਉਹਨਾਂ ਦੇ ਪਰਿਵਾਰਾਂ ਨੇ ਵੋਟਾਂ ਆਮ ਆਦਮੀ ਪਾਰਟੀ ਨੂੰ ਪਾਈਆਂ ਸੀ। ਤੇ ਜਦੋਂ ਉਹਨਾਂ ਦਾ ਪਰਿਵਾਰ ਕਹਿੰਦਾ ਸੀ ਨਾ ਵੀ ਜੀ ਅਸੀਂ ਆਮ ਆਦਮੀ ਪਾਰਟੀ ਨੂੰ ਪਾਵਾਂਗੇ, ਉਹ ਕਹੇ ਉਹ ਵੀ ਕਿਤੇ ਨਾ ਕਿਤੇ ਅੰਦਰੋਂ ਜਿਹੜੇ ਅਕਾਲੀ ਕਾਂਗਰਸੀ ਸਰਪੰਚ ਸੀ ਜਾਂ ਕੋਈ ਐਮਸੀ ਸੀਗੇ, ਉਹ ਵੀ ਅੰਦਰੋਂ ਇਹ ਸੋਚਦੇ ਵੀ ਯਾਰ ਸਾਡੇ ਵਾਲਿਆਂ ਨੇ ਤਾਂ ਕੁਝ ਕੀਤਾ ਨਹੀਂ, ਚਲੋ ਯਾਰ ਪਰਿਵਾਰ ਤਾਂ ਪਾ ਦੂ, ਮੈਨੂੰ ਤਾਂ ਸਹੁੰ ਖਾਣ ਨੂੰ ਪਾਉਣੀ। ਐ ਵੋਟਾਂ ਪਈਆਂ ਸੀ ਤਾਂ ਬਾਈ ਜੀ ਚਾਲੀ ਚਾਲੀ ਹਜ਼ਾਰ, ਪੈਂਹਠ ਪੈਂਹਠ ਹਜ਼ਾਰ ਤੇ ਲੋਕ ਜਿੱਤੇ ਸੀ। ਜੇ ਕੋਈ ਭੁਲੇਖਾ ਪਾ ਲੇ ਵੀ ਮੈਨੂੰ ਵੋਟਾਂ ਪੈ ਗਈਆਂ।
ਤੁਸੀਂ ਮੋਬਾਈਲ ਵਾਲੇ ਦੀ ਗੱਲ ਕੀਤੀ, ਤੁਸੀਂ ਦੜੇ ਸੱਟੇ ਵਾਲੀ ਗੱਲ ਕੀਤੀ, ਹੁਣ ਉਹ ਭਾਈ ਸਾਹਿਬ ਆ ਜਿਹੜੇ ਕਹਿੰਦੇ ਮੈਂ ਮੋਬਾਈਲ ਦਾ ਦੁਕਾਨ ਚਲਾ ਕੇ ਪਰਿਵਾਰ ਪਾਲਦਾ ਰਿਹਾ, ਉਹਨਾਂ ਨੂੰ ਪਿਛਲੇ ਦਿਨੀ ਸਵਾਲ ਹੋਇਆ ਕਿ ਭਾਈ ਕਿਸਾਨਾਂ ਦੀਆਂ ਟਰਾਲੀਆਂ ਚੋਰੀ ਹੋ ਜਾਂਚ, ਉਹ ਕਹਿੰਦਾ ਫਿਰ ਤਾਂ ਸਰਕਾਰ ਟਰਾਲੀਆਂ ਦੀਆਂ ਜਾਂਚਾਂ ਕਰਾਉਣ ਜੋਗੀ ਰਹਿ ਗਈ। ਉਹਨੂੰ ਲੱਗਦਾ ਪੰਜ ਚਾਰ ਲੱਖ ਦੀ ਟਰਾਲੀ, ਤਿੰਨ ਚਾਰ ਲੱਖ ਦੀ, ਉਹਨੂੰ ਕੋਈ ਗੱਲ ਹੀ ਨਹੀਂ ਲੱਗਦੀ ਹੁਣ।
ਇਹੀ ਤਾਂ ਜੀ ਮੈਂ ਇਹੀ ਤਾਂ ਗੱਲ ਆ, ਨਾਲੇ ਉਹ ਗੱਲ ਕਹੀ ਵੀ ਕਿੱਥੇ ਵਿਧਾਨ ਸਭਾ ਦੇ ਮੂਹਰੇ ਖੜ ਕੇ ਵੀ ਯਾਰ ਫਿਰ ਤਾਂ ਸਰਕਾਰ, ਮਤਲਬ ਇੰਨਾ ਹੰਕਾਰ। ਉਹ ਯਾਰ ਇਹ ਕਾਹਦੇ ਹੰਕਾਰ ਨੇ? ਤੁਸੀਂ MLA ਬਣ ਗਏ, ਕੋਈ ਗੱਲ ਨਹੀਂ, ਤੁਹਾਨੂੰ ਪ੍ਰਮਾਤਮਾ ਨੇ ਬਣਾਇਆ, ਪ੍ਰਮਾਤਮਾ ਦੀ ਰਜ਼ਾ 'ਚ ਰਹੋ ਯਾਰ। ਇਹ ਕਾਹਦੇ ਹੰਕਾਰ ਨੇ? MLA ਬਣ ਗਏ, ਅਗਲੀ ਵਾਰ ਮੈਂ ਕਹਿਣਾ ਇਹ ਕੋਈ ਅਫਸਰ ਥੋੜੀ ਲੱਗੇ ਵੀ ਤੁਸੀਂ ਅਠਵੰਜਾ ਸਾਲ ਦੀ ਰਿਟਾਇਰ ਹੋਣਾ।
ਇਹ ਤਾਂ ਬਾਈ ਜੀ ਪੰਜ ਸਾਲਾਂ ਨੂੰ ਕੀ, ਜਿਹੜਾ ਸਿਆਸੀ ਬੰਦਾ ਉਹਨਾਂ ਦਾ ਰੋਜ਼ ਲੋਕਾਂ 'ਚ ਜਾਣਾ ਤੇ ਲੋਕਾਂ ਨੂੰ ਇਹ ਕਹਿ ਰਿਹਾ ਬਾਈ ਜੀ ਟਰਾਲੀ ਕਹਿੰਦੇ ਟਰਾਲੀਆਂ ਜੋਗੀ ਰਹਿ ਜੂ। ਅੱਛਾ, ਤੁਸੀਂ ਭਾਈ ਮੋਬਾਈਲਾਂ ਦੀ ਦੁਕਾਨ 'ਚ ਕੰਮ ਕਰਦੇ ਸੀ ਜਾਂ ਤੁਹਾਡੀ ਮੋਬਾਈਲਾਂ ਦੀ ਦੁਕਾਨ ਸੀ, ਤੁਹਾਡੀ ਮੋਬਾਈਲ ਦਸ ਉੱਥੇ ਪੰਜ ਚੋਰੀ ਹੋ ਜਾਣ, ਤੁਸੀਂ ਜਾਓ ਥਾਣੇਦਾਰ ਕੋਲੇ ਕੰਪਲੇਂਟ ਲਿਖਾਉਣ, ਉਹ ਕਵੇ ਬਾਈ ਜੀ ਜੇ ਅਸੀਂ ਮੋਬਾਈਲ ਲੱਭਣ ਲੱਗੇ ਤੁਹਾਡੇ ਮੋਬਾਈਲਾਂ ਜੋਗੀ ਰਹਿ ਜਾਂਗੇ, ਤੁਹਾਡੇ ਦਿਲ ਤੇ ਕੀ ਬੀਤੂਗੀ? ਮੇਰਾ ਉਸ MLA ਨੂੰ ਸਵਾਲ ਆ, ਤੁਹਾਡੇ ਦਿਲ ਤੇ ਕੀ ਬੀਤੂਗੀ? ਉਹ ਭਾਈ ਜਿਨ੍ਹਾਂ ਨੂੰ ਪੁੱਛ ਕੇ ਦੇਖੋ, ਜਿਨ੍ਹਾਂ ਦੀਆਂ ਟਰਾਲੀਆਂ ਸੀ, ਹੈਂ, ਦੋ ਦੋ ਲੱਖ ਦੀਆਂ, ਤਿੰਨ ਤਿੰਨ ਲੱਖ ਦੀਆਂ, ਕਿਵੇਂ ਉਹਨਾਂ ਨੇ, ਲੋਹਾ ਬਹੁਤ ਜ਼ਿਆਦਾ ਮਹਿੰਗਾ MLA ਸਾਹਿਬ, ਸ਼ਾਇਦ ਤੁਹਾਨੂੰ ਪਤਾ ਨਹੀਂ ਹੋਣਾ, ਲੋਹਾ ਬਹੁਤ ਜ਼ਿਆਦਾ ਮਹਿੰਗਾ। ਹੁਣ ਭਾਈ ਤੁਸੀਂ ਅਮੀਰ ਹੋ ਗਏ, ਹੈਂ, ਹੁਣ ਤੁਹਾਨੂੰ ਕਦਰ ਨਹੀਂ ਹੈਗੀ, ਠੀਕ ਆ ਨਾ? ਪਰ ਇਹ ਬਹੁਤ ਅਨਫੋਰਚੂਨੇਟ ਆ ਤੇ ਬੇਹੱਦ ਮੰਦਭਾਗਾ ਜਿਹੜੇ MLA ਇਹੋ ਜਿਹੀਆਂ ਗੱਲਾਂ ਕਰ ਰਹੇ ਨੇ।
ਤੁਹਾਨੂੰ ਲੱਗਦਾ ਬਾਠ ਕਿ ਜਿਸ ਤਰ੍ਹਾਂ ਹੁਣ ਤੁਸੀਂ ਆਪਾਂ ਉਸ MLA ਦੀ ਗੱਲ ਕੀਤੀ ਹੈ ਜਿਹਨੇ ਟਰਾਲੀਆਂ ਕਿਸਾਨਾਂ ਦੀਆਂ ਬਾਰੇ ਟਿੱਪਣੀ ਕੀਤੀ ਆ ਕਿ ਅਸੀਂ ਜਾਂਚ ਕਰਾਉਂਦੇ ਰਹਿ ਜਾਂਗੇ ਟਰਾਲੀਆਂ ਦੀ, ਤੇ ਹੁਣ ਟਰਾਲੀ ਚੋਰ ਦਾ ਟੈਗ ਲੈ ਕੇ ਕੀ ਤੁਹਾਨੂੰ ਲੱਗਦਾ ਪਿੰਡਾਂ ਦੇ ਵਿੱਚ ਜਾ ਸਕਣਗੇ ਦੁਬਾਰੇ?
ਹੁਣ ਤਾਂ ਜੀ ਬਹੁਤ ਔਖਾ। ਪਹਿਲਾਂ ਤਾਂ ਦੇਖੋ ਲੋਕ, ਕਿਉਂਕਿ ਲੋਕ, ਮੈਂ ਤੁਹਾਨੂੰ ਇਹੀ ਕਹਿਣਾ ਗਗਨ, ਲੋਕਾਂ ਦਾ ਨਾ ਇਮਾਨਦਾਰੀ ਤੋਂ ਵਿਸ਼ਵਾਸ ਠਾਤਾ ਯਾਰ, ਹਨਾ? ਲੋਕਾਂ ਲੋਕਾਂ ਨੇ ਬੜੀ ਇਮਾਨਦਾਰੀ ਨਾਲ, ਅਸੀਂ ਵੀ ਅਸੀਂ ਨੌਕਰੀਆਂ ਛੱਡ ਛੱਡ ਲੱਗੇ ਹੋਏ ਸੀ, ਅਸੀਂ ਤਾਂ ਭਗਤ ਸੀ ਇਹਨਾਂ ਦੇ ਸੱਚੇ, ਹੈਂ। ਮਤਲਬ ਮੇਰਾ ਗੁੱਸਾ ਇਸ ਕਰਕੇ ਨਹੀਂ ਸੀ ਵੀ ਗੁਰਦੀਪ ਬਾਠ ਕੱਟਤਾ ਯਾਰ, ਉੱਥੇ ਮਾਸਟਰ ਪ੍ਰੇਮ ਨੂੰ ਟਿਕਟ ਦੇ ਦਿੰਦੇ, ਉੱਥੇ ਸੰਜੀਵ ਸ਼ਰਮੇ ਨੂੰ ਟਿਕਟ ਦੇ ਦਿੰਦੇ, ਉੱਥੇ ਹੋਰ ਬਹੁਤ ਸੀਗੇ ਸਾਡੇ ਬਹੁਤ ਵਰਕਰ ਸੀ, ਮਾਸਟਰ ਭੋਲਾ ਸਿੰਘ ਸੀ, ਹੁਣ ਵੀ ਨੇ, ਮਤਲਬ ਪਤਾ ਹੀ ਨਹੀਂ ਕਿੰਨੇ ਨੇ। ਮੈਂ ਮੈਂ ਇਕੱਲੇ ਇਕੱਲੇ ਦਾ ਨਾਂ ਲੈਣ ਲੱਗ ਜਾਂ, ਘੱਟੋ ਘੱਟ ਪੱਚੀ ਜਾਂ ਆਗੂ ਹੋਣਗੇ ਬਰਨਾਲੇ 'ਚ। ਆ ਬਾਈ ਜੋਧੇ ਹੋਰੀ ਖੜੇ ਆ, ਮਤਲਬ ਕਿ ਪੱਚੀ ਆਗੂ ਹੋਣਗੇ, ਕਿਸੇ ਨੂੰ ਵੀ ਦੇ ਦਿੰਦੇ ਯਾਰ, ਇਮਾਨਦਾਰ ਬੰਦੇ ਨੂੰ ਤਾਂ ਦਿੰਦੇ। ਉਹ ਭਾਈ ਤੁਸੀਂ ਘਰੇ ਦੇਣ ਲੱਗੇ, ਇਹਦਾ ਮਤਲਬ ਤੁਸੀਂ ਇਹ ਇਹਨਾਂ ਨੂੰ ਗਿਰਵੀ ਰੱਖਤੇ ਹਲਕੇ। ਸੋ ਦੇਖੋ ਇਹ ਚੀਜ਼ਾਂ ਜਦੋਂ ਹੋਈਆਂ ਨੇ ਨਾ, ਇਹ ਸਾਰੇ ਕਿਤੇ ਹੋ ਰਹੀਆਂ ਨੇ। ਸੋ ਮੈਂ ਸਮਝਦਾ ਲੋਕਾਂ ਦਾ ਵਿਸ਼ਵਾਸ ਆ ਜਿਹੜਾ ਦੁਬਾਰੇ ਬਣਨਾ ਬਹੁਤ ਔਖਾ। ਬਾਕੀ ਹੁਣ ਤਾਂ ਵਰਕਰਾਂ ਦਾ ਵਿਸ਼ਵਾਸ ਅੱਜ ਤੁਸੀਂ ਦੇਖ ਲਿਆ, ਮੈਨੂੰ ਲੱਗਦਾ ਹੁਣ ਅਗਲਾ ਪ੍ਰੋਗਰਾਮ ਜਲੰਧਰ ਰੱਖ ਲਿਆ ਇਹਨਾਂ ਨੇ, ਫੇਰ ਕਹਿੰਦੇ ਲੁਧਿਆਣੇ ਆਉਣਾ। ਹੁਣ ਮੈਨੂੰ ਲੱਗਦਾ ਵੀ ਰੋਜ਼ ਇਹ ਲਹਿਰ ਆ ਜਿਹੜੀ ਵੱਧਦੀ ਜਾਣੀ ਆ। ਸੋ ਮਤਲਬ ਕਿ ਇਹਨੂੰ ਰੋਕਿਆ ਤਾਂ ਅਛਾਈ ਨਾਲ ਜਾ ਸਕਦਾ ਤੇ ਦਿਲੋਂ ਆ ਨਾ ਜਿਹੜੀ, ਜੇ ਮੈਂ ਨਹੀਂ ਕਹਿੰਦਾ ਮੈਂ ਪੋਜ਼ਿਟਿਵ ਬੰਦਾ ਤੇ ਮੈਂ ਪੋਜ਼ਿਟਿਵ ਗੱਲ ਕਰੂੰਗਾ, ਮੈਂ ਇਹ ਚੀਜ਼ਾਂ ਨੂੰ ਠੱਲ ਤਾਂ ਪਾਈ ਸਕਦੀ ਜੇ ਤੁਹਾਡਾ ਦਿਲ ਸੱਚਾ, ਤੁਸੀਂ ਦਿਲੋਂ ਸੱਚੇ ਹੋ ਕੇ ਵੀ ਹਾਂ ਭਾਈ ਮੈਂ ਲੋਕਾਂ ਦਾ ਭਲਾ ਕਰਨਾ। ਜੇ ਤੁਹਾਡੇ ਦਿਲ 'ਚ ਪਾਪ ਆ, ਇਹਨੂੰ ਠੱਲ ਤਾਂ ਛੱਡੋ, ਇਹਨੂੰ ਰੋਕਿਆ ਵੀ ਨਹੀਂ ਜਾ ਸਕਦਾ।
ਪਰ ਇਹਦਾ ਫਿਰ ਮਤਲਬ ਇਹ ਤਾਂ ਨਹੀਂ ਜੇ ਤੁਸੀਂ ਕਹਿ ਰਹੇ ਹੋ ਵੀ ਅਛਾਈ ਨਾਲ ਜਾਂ ਦਿਲ ਚੰਗਾ ਕਰਕੇ, ਜੇ ਦਿਲ ਚੰਗਾ ਕਰਕੇ ਉਹ ਜਿਹੜੇ ਚਾਰ ਬੰਦੇ ਮੂਹਰੇ ਲੱਗਿਆ ਧਰਨਿਆਂ 'ਚ ਉਹਨਾਂ ਨੂੰ ਅਹੁਦੇਦਾਰੀਆਂ ਦੇ ਦੇਣਗੇ ਤੇ ਦੂਜਿਆਂ ਨੂੰ ਫਿਰ ਦੁਬਾਰੇ ਮਗਰ ਲਾ ਲੈਣਗੇ, ਉਹ ਇਹ ਤਾਂ ਨਹੀਂ ਅਹੁਦੇ ਲੈ ਕੇ ਚੁੱਪ ਕਰ ਜਾਣਗੇ?
ਨਹੀਂ ਨਹੀਂ, ਉਹਦੇ ਅਹੁਦੇ ਦੇ ਕੇ ਵੀ ਫਿਰ ਇਹਨਾਂ ਦੇ ਉਲਟ ਹੋ ਜਾਣਗੇ ਜੀ ਲੋਕ। ਜੇ ਮੈਂ ਤੁਹਾਨੂੰ ਦੱਸਦਾ, ਹੁਣ ਮੈਂ ਸੀ, ਮੈਨੂੰ ਵੀ ਪੰਜਾਬ ਦੀ ਚੇਅਰਮੈਨੀ ਤੱਕ ਦਿੰਦੇ ਸੀ, ਹਨਾ, ਮੈਨੂੰ ਪੰਜਾਬ ਦੀ
ਕਿ ਜਿਵੇਂ ਤੁਸੀਂ ਖੜੇ ਹੋਏ ਖੜਨਗੇ ਉਵੇਂ।
ਮੈਂ ਉਹੀ ਕਹਿਣਾ ਵੀ ਵੱਡੇ ਪੈਸੇ ਵੀ ਆਫਰ ਕਰਦੇ ਸੀ, ਪਰ ਜੇ ਮੈਂ ਹੋ ਜਾਂਦਾ, ਮੇਰੇ ਲੋਕਾਂ ਨੇ ਮੈਨੂੰ ਲੋਕਾਂ ਨੇ ਮੈਨੂੰ ਲੋਕਾਂ ਨੇ ਜੇ ਮੇਰੇ 'ਚ ਕੋਈ ਦੇਖਿਆ ਤਾਂ ਹੀ ਲੋਕ ਐਂ ਇਹ ਨੇ। ਸੋ ਇਹ ਜੇ ਸੰਘਰਸ਼ ਦੇ ਰਾਹ ਤੇ ਤੁਰਨਗੇ, ਸਹੀ ਤੁਰਨਗੇ, ਜੇ ਸ਼ਰਤਾਂ ਮਨਵਾਉਣਗੇ ਵੀ ਹਾਂ ਭਾਈ ਆਹ ਕਰੋ, ਆਹ ਹਲਕੇ 'ਚ ਜਿਹੜਾ ਆਹ ਕਰਪਸ਼ਨ ਹੋ ਰਹੀ ਹੈ ਨਾ, ਸਾਰਿਆਂ ਨੂੰ ਅੰਦਰ ਦਿਓ, ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ।
ਠੀਕ ਹੈ ਨਾ? ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਵੀ ਜੇ ਕੋਈ ਕਰਪਸ਼ਨ ਕਰਦਾ, ਚਾਹੇ ਕੋਈ ਅਫਸਰ ਆ, ਚਾਹੇ ਕੋਈ ਲੀਡਰ ਆ, ਇਹਨਾਂ ਤੇ ਕਾਰਵਾਈ ਬਣਦੀ ਕਾਰਵਾਈ ਕਰੋ ਸੱਚੇ ਦਿਲ ਨਾਲ। ਮੈਂ ਉਹ ਗੱਲ ਕਰ ਰਿਹਾ ਵੀ ਸਰਕਾਰ ਜੇ ਸੱਚੇ ਦਿਲ ਨਾਲ ਉਹ ਕਰੂਗੀ ਨਾ, ਫੇਰ ਹੋ ਸਕਦਾ ਸਰਕਾਰ ਬਾਰੇ ਲੋਕ ਸੋਚ ਲੈਣ, ਅਦਰਵਾਈਜ਼ ਅੱਜ ਕੋਈ ਉਮੀਦ ਆ ਜਿਹੜੀ ਲੱਗਦੀ ਨਹੀਂ।
ਪਰ ਬਾਠ ਭਾਈ, ਜਿਸ ਤਰੀਕੇ ਉਹ ਆ ਰਹੇ ਆ, ਜਿਹੜੀ ਰਾਹ ਉਹਨਾਂ ਨੇ ਫੜੀ ਹੋਈ ਆ, ਪੰਜਾਬ ਦੀਆਂ ਸਭ ਤੋਂ ਦੋ ਅਹਿਮ ਚੇਅਰਮੈਨੀਆਂ ਪਿਛਲੇ ਦਿਨੀ ਉਹ ਦਿੱਲੀ ਵਾਲਿਆਂ ਨੂੰ, ਕਿ ਸੰਜੀਵ ਅਰੋੜਾ ਨੂੰ ਵਿਧਾਨ ਸਭਾ ਲੜਾਉਣੀ, ਸਿੱਧਾ ਸਿੱਧਾ ਮਤਲਬ ਆ ਕਿ ਕਿਸੇ ਦਿੱਲੀ ਵਾਲੇ ਨੂੰ ਰਾਜ ਸਭਾ ਦੀ ਸੀਟ ਦੇਣੀ, ਜਿਹਦੀ ਚਰਚਾ ਪਹਿਲਾਂ ਸਿਸੋਦੀਆ ਜੀ ਦੀ ਸੀ ਤੇ ਹੁਣ ਸਿਸੋਦੀਆ ਤੋਂ ਬਾਅਦ kejriwal ਦੀ ਚਰਚਾ ਹੋਣ ਲੱਗੀ। ਤੁਹਾਨੂੰ ਲੱਗਦਾ kejriwal ਜਦੋਂ ਇੱਥੋਂ ਪੰਜਾਬ ਦੇ ਵਿੱਚੋਂ ਰਾਜ ਸਭਾ ਮੈਂਬਰ ਬਣ ਗਏ ਜੇ, ਤੇ ਉਹ ਤਾਂ ਅਫੀਸ਼ੀਅਲੀ ਇੱਕ ਇੱਥੇ ਆ ਕੇ, ਹਜੇ ਤਾਂ ਨਾਨ ਅਫੀਸ਼ੀਅਲ ਨੇ, ਇਹ ਤਾਂ ਲੱਗਦੇ ਪੰਜਾਬ ਦੇ ਕੁਝ ਨਹੀਂ, ਉਹ ਫਿਰ ਵੀ ਕਿਸ ਹੱਦ ਤੱਕ ਮਨਮਾਨੀਆਂ ਕਰ ਰਹੇ ਨੇ। ਤੁਹਾਨੂੰ ਲੱਗਦਾ ਫਿਰ ਮਾੜੀ ਮੋਟੀ ਜਿਹੜੀ ਹੁਣ ਸੁਣੀ ਜਾਂਦੀ ਉਹ ਵੀ ਸੁਣੀ ਜਾਊ ਜੇ kejriwal ਆ ਕੇ ਇੱਥੇ ਦਫ਼ਤਰ ਪਾ ਕੇ ਬਹਿ ਗਏ?
ਚਾਂਸਸ ਤਾਂ ਬਹੁਤ ਘੱਟ ਲੱਗਦੇ ਆ, ਮੱਧਮ ਲੱਗਦੇ ਆ, ਚਾਂਸਸ ਤਾਂ ਨਾ ਵਰਗੇ ਆ। ਪਰ ਚਲੋ ਵਰਕਰਾਂ ਨੂੰ ਉਮੀਦ ਆ, ਤਾਂ ਹੀ ਉਹਨਾਂ ਨੇ ਧਰਨਾ ਲਾਇਆ, ਇਹਨਾਂ ਤੋਂ ਉਮੀਦ ਆ। ਚਲੋ ਮੈਂ ਤਾਂ ਚਾਹਣਾ ਵੀ ਇਹਨਾਂ ਦੀ ਉਮੀਦ ਤੇ ਉਹ ਖਰੇ ਉਤਰਨ, ਪਰ ਜੇ ਨਹੀਂ ਉਤਰਨਗੇ ਫਿਰ ਕੋਈ ਗੱਲ ਨਹੀਂ, ਫਿਰ ਸੰਘਰਸ਼ ਦਾ ਰਾਹ ਪਹਿਲਾਂ ਵੱਡੇ ਵੱਡੇ ਧੜਾਰਾਂ ਨਾਲ ਸੰਘਰਸ਼ ਲੜਿਆ, ਹੁਣ ਭਾਈ ਝਾੜੂ ਵਾਲਿਆਂ ਨਾਲ ਵੀ ਸੰਘਰਸ਼ ਲੜ ਲੈਣਗੇ ਵਰਕਰ।